ਸਾਂਝੀ ਕਰਦਾ ਜੀ।
ਹਾਂਜੀ, ਇਰਸ਼ਾਦ ਜੀ।
ਅਕਸਰ ਗੱਲ ਤੁਰ ਪੈਂਦੀ ਕਿਸੇ ਬਹਾਨੇ ਨਾਲ।
ਹਾਂ, ਅਕਸਰ।
ਅਕਸਰ ਗੱਲ ਤੁਰ ਪੈਂਦੀ ਕਿਸੇ ਬਹਾਨੇ ਨਾਲ, ਜ਼ਾਹਿਰ ਕਿੱਦਾਂ ਕਰਦਾ ਗੱਲ ਜ਼ਮਾਨੇ ਨਾਲ।
ਬਹਾਨੇ ਨਾਲ, ਹਾਂਜੀ। ਹਾਂ ਹਾਂ, ਬਹੁਤ ਅੱਛਾ ਜੀ।
ਅਕਸਰ ਗੱਲ ਤੁਰ ਪੈਂਦੀ ਕਿਸੇ ਬਹਾਨੇ ਨਾਲ, ਜ਼ਾਹਿਰ ਕਿੱਦਾਂ ਕਰਦਾ ਗੱਲ ਜ਼ਮਾਨੇ ਨਾਲ।
ਹੂੰ।
ਉਂਝ ਤਾਂ ਮੇਰਾ ਦਾਇਰਾ ਬਹੁਤ ਹੀ ਛੋਟਾ ਹੈ, ਉਂਝ ਤਾਂ ਮੇਰਾ ਦਾਇਰਾ ਬਹੁਤ ਹੀ ਛੋਟਾ ਹੈ, ਮੇਰਾ ਨਾਂ ਮਸ਼ਹੂਰ ਹੈ ਉਹਦੇ ਯਾਰਾਨੇ ਨਾਲ।
ਹੂੰ। ਹਾਂ ਹਾਂ, ਮੇਰਾ ਨਾਮ ਮਸ਼ਹੂਰ ਉਹਦੇ ਜ਼ਮਾਨੇ ਨਾਲ, ਕਿਆ ਬਾਤ।
ਇਹ ਤਾਂ ਸਾਰੀ ਖੇਡ ਸਿਆਸਤਦਾਨਾਂ ਦੀ, ਇਹ ਤਾਂ ਸਾਰੀ ਖੇਡ ਸਿਆਸਤਦਾਨਾਂ ਦੀ, ਸਾਡਾ ਕਾਹਦਾ ਰੋਸਾ ਮੁਲਕ ਬੇਗਾਨੇ ਨਾਲ।
ਹਾਂ, ਇਹ ਤਾਂ ਹਾਂ, ਮੁਕੱਰਰ।
Very good.
ਇਹ ਤਾਂ ਸਾਡੀ ਸਾਰੀ ਖੇਡ ਸਿਆਸਤਦਾਨਾਂ ਦੀ, ਇਹ ਤਾਂ ਸਾਰੀ ਖੇਡ ਸਿਆਸਤਦਾਨਾਂ ਦੀ, ਸਾਡਾ ਕਾਹਦਾ ਰੋਸਾ ਮੁਲਕ ਬੇਗਾਨੇ ਨਾਲ।
ਬਹੁਤ।
ਕਿੰਨੀ ਡੂੰਘੀ ਸੱਟ ਵੱਜੀ ਹੈ ਉਹ ਪੁੱਛਦਾ, ਕਿੰਨੀ ਡੂੰਘੀ ਸੱਟ ਵੱਜੀ ਹੈ ਉਹ ਪੁੱਛਦਾ, ਦਿਲ ਦਾ ਜ਼ਖਮ ਮੈਂ ਮਿਣਦਾ ਕਿੰਜ ਪੈਮਾਨੇ ਨਾਲ।
ਹਾਂ, ਹਾਂ ਹਾਂ, ਬਹੁਤ ਵਧੀਆ ਜੀ।
ਧੰਨਵਾਦ ਜੀ। ਸੀਰੀ ਪਾਲ ਕੇ ਪੁੱਤਾਂ ਵਾਂਗ ਜਵਾਨ ਕੀਤਾ, ਸੀਰੀ ਪਾਲ ਕੇ ਪੁੱਤਾਂ ਵਾਂਗ ਜਵਾਨ ਕੀਤਾ, ਬਾਪੂ ਰੁੱਸਿਆ ਫਿਰਦਾ ਵੇਖੋ ਭਾਨੇ ਨਾਲ।
ਹੂੰ। ਹੂੰ।
ਧੰਨਵਾਦ ਜੀ। ਹੁਣ ਤਾਂ ਸ਼ਬਦਾਂ ਵਾਲੇ ਬਾਣ ਹੀ ਕਾਫੀ ਨੇ,
ਹੂੰ।
ਹੁਣ ਤਾਂ ਸ਼ਬਦਾਂ ਵਾਲੇ ਬਾਣ ਹੀ ਕਾਫੀ ਨੇ, ਤੀਰ ਬਣਾਉਂਦਾ ਹੁੰਦਾ ਸੀ ਮੈਂ ਕਾਨੇ ਨਾਲ।
ਹਾਂ ਹਾਂ, ਬਹੁਤ ਵਧੀਆ।
ਧੰਨਵਾਦ। ਆਪਣਾ ਵੇਚ ਈਮਾਨ ਲਿਆ ਤਾਂ ਕੀ ਹੋਇਆ, ਆਪਣਾ ਵੇਚ ਈਮਾਨ ਲਿਆ ਤਾਂ ਕੀ ਹੋਇਆ, ਚੱਲਣਾ ਚਾਹੁੰਦਾ ਹਾਂ ਮੈਂ ਬਸ ਜ਼ਮਾਨੇ ਨਾਲ।
ਹੂੰ। ਹੂੰ।
ਅੱਜ ਵੀ ਲੋਕ ਮਿਸਾਲਾਂ ਦਿੰਦੇ ਨੇ ਹੈਰੀ, ਅੱਜ ਵੀ ਲੋਕ ਮਿਸਾਲਾਂ ਦਿੰਦੇ ਨੇ ਹੈਰੀ, ਬਾਬੇ ਨਾਨਕ ਦੀ ਯਾਰੀ ਮਰਦਾਨੇ ਨਾਲ।
ਹੂੰ। ਹੂੰ।
ਅਕਸਰ ਗੱਲ ਤੁਰਦੀ ਹੈ ਕਿਸੇ ਬਹਾਨੇ ਨਾਲ, ਜ਼ਾਹਿਰ ਕਿੱਦਾਂ ਕਰਦਾ ਗੱਲ ਜ਼ਮਾਨੇ ਨਾਲ।
ਬਹੁਤ ਵਧੀਆ।
ਧੰਨਵਾਦ।
ਸਾਡਾ ਕਾਹਦਾ ਕਮਾਲ ਦਾ ਸ਼ੇਰ।